Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome, ਸਤਿ ਸ਼੍ਰੀ ਅਕਾਲ ਜੀ।
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
Good morning. ਸਭ ਤੋਂ ਪਹਿਲਾਂ ਤੇ ਦੱਸੋ ਵੀ ਕਿਹੜਾ ਹੈੱਡ ਵਰਕਸ ਦਾ ਫਲੱਡ ਗੇਟ ਟੁੱਟ ਗਿਆ ਤੇ ਬਹੁਤ ਲੋਕ ਜਿਹੜੇ ਨੇ ਘਰੋਂ ਬੇਘਰ ਹੋ ਰਹੇ ਹਨ, ਸਰਕਾਰ ਕੀ ਕਰ ਰਹੀ ਹੈ, ਕਿੰਨੀ ਕੁ ਅਮਦਾਦ ਆ ਰਹੀ ਹੈ ਕੇਂਦਰ ਸਰਕਾਰ ਦੀ, ਸਾਰੀ ਗੱਲਬਾਤ ਸਮਝਾਓ।
ਦੇਖੋ ਥਿੰਦ ਸਾਹਿਬ, ਗੱਲ ਇਹ ਜੀ ਕਿ ਪੰਜਾਬ ਦੇ ਇਸ ਵੇਲੇ 8 ਜ਼ਿਲ੍ਹੇ ਹੜ੍ਹ ਦੇ ਬੜੇ ਭਿਆਨਕ ਮਾਰ ਦੇ ਵਿੱਚ ਆਏ ਆ। ਕੱਲ੍ਹ ਤੱਕ ਮੈਂ ਇਹ ਗੱਲ ਕਹਿਣਾ ਸੀ ਵੀ ਦਰਜਨਾਂ ਦੀ ਗਿਣਤੀ ਦੇ ਵਿੱਚ ਪਿੰਡ ਹੜ੍ਹ ਦੀ ਮਾਰ 'ਚ ਆ ਗਏ, ਅੱਜ ਉਹ ਦਰਜਨਾਂ ਦੀ ਥਾਂ ਦੇ ਉੱਤੇ ਸੈਂਕੜੇ ਸ਼ਬਦ ਵਰਤਣਾ ਬਣਦਾ। ਕਈ ਲੱਖ ਏਕੜ ਫਸਲ ਹੁਣ ਤੱਕ ਬਰਬਾਦ ਹੋ ਗਈ ਹੈ, ਕਈ ਲੱਖ ਏਕੜ, ਕਿਉਂਕਿ ਜਦੋਂ ਹੁਣ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਿੰਡ ਆ ਗਏ ਹੜ੍ਹ ਦੀ ਮਾਰ ਦੇ ਵਿੱਚ, ਜਦੋਂ ਬੰਨ ਲਗਾਤਾਰ ਟੁੱਟ ਰਹੇ ਆ, ਜਦੋਂ ਕਿਸਾਨ ਲਗਾਤਾਰ ਰੋ ਰਹੇ, ਤੇ ਹੁਣ ਮੌਤਾਂ ਵੀ ਹੋਣੀਆਂ ਸ਼ੁਰੂ ਹੋ ਗਈਆਂ। ਸਿੰਘ ਸਾਹਿਬ, ਅੱਜ ਇੱਕ ਨੌਜਵਾਨ ਡੁੱਬ ਕੇ ਮਰ ਗਿਆ ਜੀ, ਇਹ ਬੜੇ ਦੁੱਖ ਦੀ ਖਬਰ ਆ। ਇਸ ਵੇਲੇ ਘਰ ਡਿੱਗ ਰਹੇ ਆ, ਇਸ ਵੇਲੇ ਛੱਤਾਂ ਦੇ ਉੱਤੇ ਬੈਠ ਕੇ ਕਿਸ਼ਤੀ ਰਾਹੀਂ ਕੌਣ ਆ ਰਿਹਾ ਨੂੰ ਰਾਸ਼ਨ ਪਹੁੰਚਾਉਣ ਦੇ ਲਈ ਲੋਕ ਉਡੀਕ ਕਰ ਰਹੇ ਆ। ਇਸ ਵੇਲੇ ਪਸ਼ੂ ਡੁੱਬ ਰਹੇ ਆ ਤੇ ਪਸ਼ੂ ਤੈਰ ਤੈਰ ਕੇ, ਤਰਾ ਤਰਾ ਕੇ ਉਹਨਾਂ ਨੂੰ ਕਿਸੇ ਸੁੱਕੀ ਥਾਂ ਦੇ ਵੱਲ ਲਿਆਂਦਾ ਜਾ ਰਿਹਾ। ਇਸ ਵੇਲੇ ਹੈਲੀਕਾਪਟਰ ਦੇ ਰਾਹੀਂ ਬੰਦਿਆਂ ਨੂੰ ਬਚਾਉਣਾ ਪੈ ਰਿਹਾ। ਇਸ ਵੇਲੇ ਕਿਸ਼ਤੀਆਂ ਲਗਾਤਾਰ ਪਾਣੀ ਦੇ ਵਿੱਚ ਚੱਲ ਰਹੀਆਂ। ਇਸ ਵੇਲੇ ਬਹੁਤ ਲੋਕ ਮਦਦ ਵਾਸਤੇ ਆਏ ਆ ਤੇ ਬੜੇ ਲੋਕ ਸਿਆਸਤ ਵਾਸਤੇ ਵੀ ਆਏ ਆ। ਪਰ ਜੋ ਅੱਜ ਪੂਰੇ ਦਿਨ ਦੇ ਵਿੱਚ ਵਾਪਰਿਆ, ਮੈਂ ਸੰਖੇਪ ਦੇ ਵਿੱਚ ਦੱਸ ਦਿੰਦਾ ਵੀ ਪਠਾਨਕੋਟ ਦੇ ਵਿੱਚ ਮਾਧੋਪੁਰ ਹੈੱਡਵਰਕਸ ਆ ਜਿਹੜਾ, ਇਹਦਾ ਫਲੱਡ ਗੇਟ ਟੁੱਟ ਗਿਆ। ਸਿੰਘ ਸਾਹਿਬ, 50 ਲੋਕ ਇਹਦੇ ਵਿੱਚ ਫਸ ਗਏ ਆ। ਇਹਨਾਂ ਨੂੰ ਕੱਢਣ ਵਾਸਤੇ ਆਰਮੀ ਦਾ ਹੈਲੀਕਾਪਟਰ ਬੁਲਾਉਣਾ ਪਿਆ। ਹੈੱਡ ਵਰਕਸ ਦਾ ਇੱਕ ਕਰਮਚਾਰੀ ਹਾਲੇ ਤੱਕ ਲੱਭਿਆ ਨਹੀਂਗਾ, ਇਹ ਵੀ ਜਾਣਕਾਰੀ ਆ। ਲਾਲ ਚੰਦ ਕਟਾਰੂ ਚੱਕ, ਜਿਹੜੇ ਕਿ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਨੇਤਾ, ਉਹਨਾਂ ਨੇ ਖੁਦ ਇਹ ਗੱਲ ਕਹੀ ਹੈ, ਕਹਿੰਦੇ ਜੀ ਪਰਸੋਂ ਅਸੀਂ 4 ਗੁੱਜਰ ਪਰਿਵਾਰ ਦੇ ਮੈਂਬਰ ਆ ਜਿਹੜੇ ਉਹ ਇਸ ਥਾਂ ਤੋਂ ਕੱਢੇ ਸੀ, ਉਹ ਲੱਭ ਨਹੀਂ ਰਹੇ, ਉਹ ਵੀ ਮਿਸਿੰਗ ਆ, ਉਹ ਪਤਾ ਨਹੀਂ ਕਿਹੜੇ ਪਾਸੇ ਗਏ। ਇੱਕ ਮੌਤ ਦੀ ਖਬਰ ਆ ਗਈ ਆ। ਉਹ ਨੌਜਵਾਨ ਆ ਜਿਹੜਾ, ਇਹ ਟਾਂਡਾ ਉੜਮੁੜ ਦੇ ਨੇੜੇ ਪਿੰਡ ਹੈਗਾ ਜੀ ਸਲੇਮਪੁਰ ਮੰਡ, ਇੱਥੇ ਜਰਨੈਲ ਸਿੰਘ ਨਾਂ ਦਾ ਨੌਜਵਾਨ ਆ ਜਿਹਦੀ ਪਾਣੀ ਦੇ ਵਿੱਚ ਡੁੱਬਣ ਦੇ ਕਰਕੇ ਮੌਤ ਦੀ ਖਬਰ ਪ੍ਰਾਪਤ ਹੋਈ ਆ। ਅਗਲੀ ਜਾਣਕਾਰੀ ਇਹ ਆ ਵੀ ਅੱਜ ਗੁਰਦਾਸਪੁਰ ਦੇ ਵਿੱਚ ਨਵੋਦਿਆ ਸਕੂਲ ਦੇ ਵਿੱਚ 451 ਵਿਦਿਆਰਥੀ ਤੇ ਟੀਚਰ ਆ ਜਿਹੜੇ, ਉਹ ਪਾਣੀ ਦੇ ਵਿੱਚ ਘਿਰ ਗਏ, ਪਾਣੀ 'ਚ ਫਸ ਗਏ, ਉਹਨਾਂ ਨੂੰ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ। ਫਿਰ ਉਸ ਤੋਂ ਅਗਲੀ ਗੱਲ ਇਹ ਆ ਵੀ ਸਤਲੁਜ ਦਾ ਪਾਣੀ ਆ ਜਿਹੜਾ, ਉਹ ਇਸ ਵੇਲੇ ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਹੁਸ਼ਿਆਰਪੁਰ, ਕਪੂਰਥਲਾ, ਫਿਰੋਜ਼ਪੁਰ, ਫਾਜ਼ਿਲਕਾ ਤੇ ਜਿਹੜਾ ਰਾਵੀ, ਬਿਆਸ, ਸਤਲੁਜ ਦਾ ਇਹ ਪਾਣੀ ਬਰਬਾਦੀ ਕਰੀ ਜਾਂਦਾ। ਅੱਜ ਜਿਹੜੀਆਂ ਖਬਰਾਂ ਆਈਆਂ, ਜਿਹੜੀਆਂ ਰਿਪੋਰਟਾਂ ਆਈਆਂ, ਮੇਰੇ ਖਿਆਲ ਸਾਡੇ ਪਰਿਵਾਰਕ ਮੈਂਬਰਾਂ ਨੇ ਦੇਖੀਆਂ ਹੋਣੀਆਂ ਵੀ ਕਰਤਾਰਪੁਰ ਕੋਰੀਡੋਰ ਡੁੱਬ ਗਿਆ, ਉੱਥੇ 8-8 ਪਾਣੀ ਵਿੱਚ ਖੜਾ। ਇਹ ਵੀ ਬੜੇ ਦੁੱਖ ਦੀ ਗੱਲ ਹੈਗੀ ਆ। ਸੋ ਪੰਜਾਬ ਇਸ ਵੇਲੇ ਸਭ ਡੁੱਬ ਰਿਹਾ, ਪੰਜਾਬ ਇਸ ਵੇਲੇ ਲਗਾਤਾਰ ਸੰਕਟ ਦੇ ਵਿੱਚ ਆ। ਪੰਜਾਬ ਦੇ ਵਿੱਚ ਸੰਕਟ ਆਉਂਦੇ 72 ਘੰਟਿਆਂ ਦੇ ਵਿੱਚ ਹੋਰ ਵੱਧ ਸਕਦਾ। ਪੰਜਾਬ ਦੇ ਵਿੱਚ ਲੋਕ ਸੰਸਥਾਵਾਂ ਬਹੁਤ ਸਾਰੀਆਂ ਮਦਦ ਵਾਸਤੇ ਅੱਗੇ ਆਈਆਂ, ਕਈ ਲੋਕ ਡਰਾਮੇਬਾਜ਼ੀ ਕਰਨ ਵਾਸਤੇ ਵੀ ਗਏ ਆ। ਇਹੋ ਜਿਹੇ ਲੋਕ ਵੀ ਆ ਜਿਹੜੇ ਇਹ ਗੱਲ ਕਰੇ ਜੀ ਕਿ ਇਹਦੀ ਕੰਧ, ਇਹਦੀ ਛੱਤ ਅਸੀਂ ਖੜੀ ਕਰ ਦਿਆਂਗੇ, ਸਾਡਾ ਨਾਂ ਨਾ ਆਵੇ। ਤੇ ਇਹੋ ਜਿਹੇ ਲੋਕ ਵੀ ਆ 3 ਦਰਜਨ ਕੇਲਿਆਂ ਦੀ ਲੈ ਕੇ ਜਾਂਦੇ ਤੇ ਨਾਲ 15 ਪੱਤਰਕਾਰ ਲੈ ਕੇ ਜਾਂਦੇ ਜੀ।
ਤੇ ਆ 25,000 ਕਰੋੜ ਸੈਂਟਰ ਗਵਰਨਮੈਂਟ ਤੋਂ ਮੰਗਿਆ ਗਿਆ ਤੇ ਮੇਰਾ ਖਿਆਲ ਆ ਮੁੱਖ ਮੰਤਰੀ ਕਹਿੰਦੇ ਮੇਰਾ ਹੈਲੀਕਾਪਟਰ ਵੀ ਲੈ ਜਾਓ।
ਬਿਲਕੁਲ ਜੀ, ਅੱਜ ਨਾ ਦੋ ਤਿੰਨ ਥਾਵਾਂ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਗਏ ਸੀਗੇ। ਉਹਨਾਂ ਨੇ ਹੜ੍ਹ ਪੀੜਤ ਖੇਤਰਾਂ ਦਾ ਜਾਇਜ਼ਾ ਲਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ, ਉਹਨਾਂ ਨੇ ਇੱਥੇ ਜਾ ਕੇ ਗੱਲ ਕਹੀ, ਉਹ ਕਹਿੰਦੇ ਜੀ ਕੁਦਰਤ ਦੀ ਕਰੋਪੀ ਨੂੰ ਤਾਂ ਆਪਾਂ ਟਾਲ ਨਹੀਂ ਸਕਦੇ, ਜੋ ਕੁਦਰਤ ਨੇ ਕਰਨਾ ਉਹ ਸਭ ਦੇ ਸਾਹਮਣੇ ਆ।
ਹੂੰ ਹੂੰ
ਪਰ ਉਹ ਕਹਿੰਦੇ ਵੀ ਅਸੀਂ ਆਪਣੇ ਵੱਲੋਂ ਨਿੱਜੀ ਤੌਰ ਦੇ ਉੱਤੇ ਅਸੀਂ ਜਿੰਨੇ ਜੋਗੇ ਹਾਂ ਲੋਕਾਂ ਨੂੰ ਬਚਾਉਣ ਦੇ ਲਈ ਕਸਰ ਕੋਈ ਨਹੀਂ ਛੱਡਾਂਗੇ। ਇੱਕ ਉਹਨਾਂ ਨੇ ਹੋਰ ਗੱਲ ਕਹੀ ਆ, ਉਹ ਕਹਿੰਦੇ ਵੀ ਦੇਖੋ ਮੈਂ ਇੱਥੇ ਹੈਲੀਕਾਪਟਰ ਤੇ ਆਇਆ, ਪਰ ਮੈਂ ਆਪਦਾ ਹੈਲੀਕਾਪਟਰ ਇੱਥੇ ਛੱਡ ਜਾਂਦਾ, ਕਿਉਂਕਿ ਮੈਨੂੰ ਪਤਾ ਜੀ ਕਿ ਲੋਕਾਂ ਨੂੰ ਪਾਣੀ ਪਹੁੰਚਾਉਣ ਦੇ ਲਈ, ਲੋਕਾਂ ਨੂੰ ਰਾਸ਼ਨ ਦੁੱਧ ਪਹੁੰਚਾਉਣ ਦੇ ਲਈ ਤੇ ਲੋੜ ਹੋਊਗੀ। ਇਸ ਕਰਕੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ, ਡਿਪਟੀ ਕਮਿਸ਼ਨਰ ਨੂੰ ਵੀ ਕਹਿ ਚੱਲਿਆ। ਉਹ ਕਹਿੰਦੇ ਜੀ ਆਪ ਮੈਂ ਗੱਡੀ ਤੇ ਚੱਲਿਆ। ਸੋ ਉਹ ਗੱਡੀ ਤੇ ਗਏ ਆ ਤੇ ਹੈਲੀਕਾਪਟਰ ਉੱਥੇ ਛੱਡ ਗਏ ਆ। ਇਹਦੇ ਬਾਰੇ ਰਾਜਨੀਤਿਕ ਲੋਕਾਂ ਨੇ ਵੱਖੋ ਵੱਖਰੀ ਪ੍ਰਤੀਕਿਰਿਆ ਦਿੱਤੀ ਆ, ਪਰ ਅੱਜ ਕਈ ਥਾਵਾਂ ਤੇ ਨੇਤਾਵਾਂ ਦੇ ਨਾਲ ਲੋਕਾਂ ਦਾ ਭੇੜ ਵੀ ਹੋਇਆ। ਨੇਤਾਵਾਂ ਨੂੰ ਲੋਕ ਘੇਰ ਵੀ ਲੈਂਦੇ, ਕਹਿੰਦੇ ਵੀ ਭਾਈ ਤੁਸੀਂ ਡਰੇਨਾਂ ਦੀ ਸਫਾਈ ਕਿਉਂ ਨਹੀਂ ਕਰਵਾਈ, ਤੁਸੀਂ ਹੁਣ ਤੱਕ ਕੀਤਾ ਕੀ ਹੈ ਥੁੱਕ ਨਾਲ ਵੜੇ ਪਕਾਉਣ ਤੋਂ ਬਿਨਾਂ। ਸੋ ਇਹੋ ਜਿਹੀਆਂ ਗੱਲਾਂ ਵੀ ਹੈਗੀਆਂ। ਅੱਜ ਕਾਂਗਰਸੀ, ਅਕਾਲੀ, ਆਪ ਵਾਲੇ, ਬੀਜੇਪੀ ਵਾਲੇ ਸਾਰੇ ਦੇ ਸਾਰੇ ਇਸ ਵੇਲੇ ਹੜ੍ਹ ਪੀੜਤ ਲੋਕਾਂ ਦੇ ਵਿੱਚ ਫਿਰਦੇ ਆ। ਚੰਗੀ ਗੱਲ ਆ, ਜਾਣਾ ਚਾਹੀਦਾ, ਸਾਰ ਲੈਣੀ ਚਾਹੀਦੀ ਆ, ਪਰ ਕੱਲੀ ਇਹ ਗੱਲ ਕਹਿਣੀ ਸਿੰਘ ਸਾਹਿਬ ਅਸੀਂ ਤੁਹਾਡੇ ਨਾਲ ਹਾਂ, ਇਸ ਗੱਲ ਦੀ ਲੋੜ ਨਹੀਂ ਗੀ। ਇਸ ਵੇਲੇ ਤੁਸੀਂ ਇਹ ਗੱਲ ਕਿੰਨੀ ਕੁ ਕਹਿੰਦੇ ਆ ਵੀ ਜੇ ਤੁਹਾਡਾ ਘਰ ਡਿੱਗ ਪਿਆ ਅਸੀਂ ਬਣਾ ਕੇ ਦੇਵਾਂਗੇ 2 ਮਹੀਨਿਆਂ ਦੇ ਵਿੱਚ, ਜੇ ਤੁਹਾਡੀ ਫਸਲ ਬਰਬਾਦ ਹੋ ਗਈ ਅਸੀਂ ਤੁਹਾਨੂੰ ਮਹੀਨੇ ਦੇ ਵਿੱਚ ਮੁਆਵਜ਼ਾ ਦੇਵਾਂਗੇ, ਜੇ ਤੁਹਾਡਾ ਕਰਜ਼ਾ ਹੈਗਾ ਅਸੀਂ ਕਰਜ਼ਾ ਲਾਹਵਾਂਗੇ। ਆਹ ਗੱਲ ਕਹਿਣ ਵਾਲੇ ਨੇਤਾਵਾਂ ਦੀ ਲੋੜ ਆ ਅੱਜ ਦੀ।
ਨਾ ਕੇਂਦਰ ਦੀ ਸਰਕਾਰ ਨੇ ਕੋਈ ਮਦਦ ਆਫਰ ਕੀਤੀ? ਕਿਉਂਕਿ ਭਾਜਪਾ ਦਾ ਹੁਣ ਯੂਨਿਟ ਜਿਹੜਾ ਉਹ ਪਨਪ ਰਿਹਾ ਪੰਜਾਬ ਦੇ ਵਿੱਚ, ਉਹਨਾਂ ਨੇ ਕੋਈ ਬਾਤ ਸੁਣੀ?
ਨਹੀਂ ਜੀ, ਮੇਰਾ ਤਾਂ ਖਿਆਲ ਹਾਲੇ ਨਾ ਉਹ ਇਹ ਵੇਖ ਰਹੇ ਵੀ ਹੋਰ ਕਿੰਨੇ ਕੁ ਡੁੱਬਣਗੇ ਜੀ। ਹਾਲੇ ਸ਼ਾਇਦ ਉਹ ਵੇਂਹਦੇ ਹੋਣ ਵੀ ਭਾਈ ਹੋਰ ਕਿੰਨੇ ਕੁ ਮਰਨਗੇ, ਸ਼ਾਇਦ ਇਸ ਗੱਲ ਦੇ ਵੱਲ ਹੋਵੇ। ਹਾਲੇ ਤੱਕ ਉਹਨਾਂ ਨੇ ਕੋਈ ਐਲਾਨ ਨਹੀਂ ਕੀਤਾ ਜੀ। ਕਿਸੇ ਪਾਰਟੀ ਨੇ ਇਹ ਨਹੀਂ ਗੱਲ ਕਹੀ ਵੀ ਭਾਈ ਅਸੀਂ ਇੰਨੇ ਪੈਸਿਆਂ ਦਾ ਪੈਕੇਜ ਦਿੰਨੇ ਆ, ਅਸੀਂ ਆਹ ਕੁਝ ਆਪਣੇ ਤੌਰ ਤੇ ਕਰਦੇ ਆ। ਹਾਂ, ਇਹ ਗੱਲ ਜ਼ਰੂਰ ਕਹੀ ਆ ਮੁੱਖ ਮੰਤਰੀ ਪੰਜਾਬ ਨੇ ਤੇ ਭਾਈ ਗਿਰਦੌਰੀ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਆ, ਲੋਕਾਂ ਦੀ ਕਿੰਨੀ ਫਸਲ ਬਰਬਾਦ ਹੋਈ ਆ ਉਸ ਹਿਸਾਬ ਦੇ ਨਾਲ ਅਸੀਂ ਪੈਸੇ ਦੇਵਾਂਗੇ। ਪਰ ਗੱਲ ਇਹ ਜੀ ਕਿ ਬੀਜੇਪੀ ਦੇ ਕੋਲੋਂ 25,000 ਕਰੋੜ ਰੁਪਏ ਦੀ ਅੱਜ ਆਮ ਆਦਮੀ ਪਾਰਟੀ ਨੇ ਮੰਗ ਕੀਤੀ ਆ ਵੀ ਕੁਦਰਤੀ ਆਫਤ ਆ, ਕੁਦਰਤੀ ਆਫਤ ਦੇ ਵਿੱਚ ਲੋਕ ਬਰਬਾਦ ਹੋ ਰਹੇ ਆ, ਲੋਕਾਂ ਦੀ ਆਮਦਨ ਖਤਮ ਹੋ ਗਈ ਆ, ਲੋਕ ਬਿਲਕੁਲ ਜ਼ੀਰੋ ਤੋਂ ਜ਼ਿੰਦਗੀ ਸਟਾਰਟ ਕਰਨਗੇ ਤੇ ਕੇਂਦਰ ਦੀ ਸਰਕਾਰ ਕੀ ਦਿੰਦੀ ਹੈ ਰੱਬ ਜਾਣੇ ਜੀ।
ਅੱਜ ਇੱਕ ਸਵੇਰਸਾਰ ਵਿਅਕਤੀ ਮੈਨੂੰ ਦੱਸ ਰਿਹਾ ਸੀ, ਕਹਿੰਦੇ ਜੇ ਹੀ ਹੜ੍ਹ ਗੁਜਰਾਤ 'ਚ ਆ ਜਾਂਦੇ ਤਾਂ ਹੇਠਲੀ ਉੱਪਰ ਆ ਜਾਂਦੀ, ਫੌਜ ਤਾਇਨਾਤ ਕਰ ਦੇਣੀ ਸੀ, ਉੱਥੇ ਆਹ ਹੋ ਜਾਣਾ ਸੀ, ਆਹ ਹੋ ਜਾਣਾ ਸੀ। ਇਸ ਕਿਸਮ ਦੀ ਕੋਈ ਅਮਦਾਦ ਆਈ ਹੈ ਜਾਂ ਕੋਈ ਪਲਾਨ ਬਣੀ ਹੈ ਕਿ ਮਿਲਟਰੀ ਸੱਦੀ ਜਾਵੇ?
ਨਹੀਂ, ਬਿਲਕੁਲ ਜੀ, ਦੇਖੋ ਗੱਲ ਇਹ ਜੀ ਕਿ ਅੱਜ ਕਈ ਥਾਵਾਂ ਦੇ ਉੱਤੇ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਉਹ ਤਾਂ ਉੱਥੇ ਅਸਫਲ ਸਾਬਤ ਹੋਈਆਂ ਜਾਂ ਉਹਨਾਂ ਤੋਂ ਕੋਲੋਂ ਉਹ ਕਾਰਗੁਜ਼ਾਰੀ ਨਹੀਂ ਪੇਸ਼ ਕੀਤੀ ਗਈ। ਫਿਰ ਉੱਥੇ ਜੀ ਫੌਜ ਬੁਲਾਉਣੀ ਪਈ ਆ, ਫੌਜ ਨੇ ਹੀ ਹੈਲੀਕਾਪਟਰ ਦੇ ਰਾਹੀਂ ਲੋਕਾਂ ਨੂੰ ਬਾਹਰ ਕੱਢਿਆ ਆ। ਮੇਰੇ ਚੇਤੇ ਦੇ ਵਿੱਚੋਂ ਨਾਂ ਨਾ ਵਿਸਰ ਜੇ, ਇੱਧਰ ਗੁਰਦਾਸਪੁਰ ਦੇ ਵੱਲ, ਪਠਾਨਕੋਟ ਦੇ ਵੱਲ ਹੀ ਇੱਕ ਬਹੁਤ ਪੁਰਾਣਾ ਘਰ ਆ, ਉਸ ਘਰ ਦੇ ਵਿੱਚ ਕਈ ਜਿਹੜੇ ਆ ਐਨਡੀਆਰਐਫ ਦੇ ਜਵਾਨ ਤੇ ਕਈ ਹੋਰ ਲੋਕ ਆ ਜਿਹੜੇ ਫਸ ਗਏ। ਉਹ ਬਾਅਦ ਦੇ ਵਿੱਚ ਇੱਕ ਹੈਲੀਕਾਪਟਰ ਛੱਤ ਦੇ ਉੱਤੇ ਲਾਹਿਆ ਗਿਆ।
ਉਹ ਛੱਤ ਤੇ ਲੱਭ ਵੀ ਉਹ ਬਿਲਡਿੰਗ ਕਿਤੇ ਡਿੱਗ ਨਾ ਪਵੇ, ਡਿੱਗਣ ਵਾਲੀ ਸੀ। ਜਦੋਂ ਉਹ ਸਾਰਿਆਂ ਨੂੰ ਲੈ ਗਏ ਉੱਥੋਂ ਤੇ ਫਿਰ ਨਾਲ ਦੀ ਨਾਲ ਬਿਲਡਿੰਗ ਡਿੱਗਦੀ ਪਈ ਹੈ ਜੀ।
ਹੂੰ ਹੂੰ ਅੱਛਾ, ਜਿਹੜੀ ਸ਼੍ਰੋਮਣੀ ਕਮੇਟੀ ਹੈ ਕਹਿੰਦੇ ਉਹ ਵੀ ਕੁੱਦ ਪਈ ਹੈ ਵਿੱਚ ਹੁਣ, ਉਹਨਾਂ ਨੇ ਕੋਈ ਸੈਂਟਰ ਖੋਲ੍ਹਿਆ ਉੱਥੇ?
ਹਾਂ ਬਿਲਕੁਲ ਜੀ। ਹਾਂ ਸਿੰਘ ਸਾਹਿਬ, ਦੇਖੋ ਅੱਜ ਸ਼੍ਰੋਮਣੀ ਕਮੇਟੀ ਨੇ ਵਧੀਆ ਕੰਮ ਕੀਤਾ। ਐਵੇਂ ਇੱਕ ਤਾਂ ਹੁੰਦਾ ਵੀ ਆਪਾਂ ਦਫਾ ਹੀ ਪੱਟਣੀ ਆ, ਇਹ ਨਹੀਂ ਗੱਲ। ਜਿਹੜਾ ਬੰਦਾ ਜਿਹੜੇ ਵੇਲੇ ਮੌਕੇ ਮੁਤਾਬਕ ਚੰਗਾ ਕੰਮ ਕਰਦਾ, ਭਾਵੇਂ ਉਹ ਭਾਜਪਾ ਹੀ ਹੋਵੇ, ਭਾਵੇਂ ਬਸਪਾ ਵਾਲੇ ਹੋਣ, ਅਕਾਲੀ ਹੋਣ, ਸ਼੍ਰੋਮਣੀ ਕਮੇਟੀ ਹੋਵੇ, ਆਪ ਹੋਵੇ, ਉਹਨਾਂ ਦੀ ਸਿਫਤ ਕਰਨੀ ਬਣਦੀ ਆ, ਉਹਨਾਂ ਦਾ ਧੰਨਵਾਦ ਐਪਰੀਸ਼ੀਏਟ ਕਰਨਾ ਬਣਦਾ।
ਜੀ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਐਲਾਨ ਕੀਤਾ ਵੀ ਜਿਹੜੇ ਗੁਰੂ ਘਰ ਨੇ ਵੱਖ-ਵੱਖ ਥਾਵਾਂ ਤੇ, ਉਹਨਾਂ ਗੁਰੂ ਘਰਾਂ ਨੂੰ ਅਸੀਂ ਸਹਾਇਤਾ ਕੇਂਦਰ ਬਣਾਤਾ। ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਗੱਲ ਕਹੀ ਆ ਵੀ ਜਿਹੜੇ ਇਹ ਹੜ੍ਹ ਪ੍ਰਭਾਵਿਤ ਲੋਕ ਆ, ਇਹਨਾਂ ਨੂੰ ਛੱਤ, ਕੱਪੜੇ, ਦਵਾਈ ਤੇ ਭੋਜਨ ਇਹਨਾਂ ਨੂੰ ਗੁਰੂ ਘਰਾਂ ਦੇ ਵਿੱਚ ਮਿਲੂਗਾ। ਤੁਸੀਂ ਨੇੜਲੇ ਗੁਰੂ ਘਰਾਂ ਦੇ ਵਿੱਚ ਜਾ ਸਕਦੇ ਆ। ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੇ ਵਿੱਚ, ਇੱਥੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲਾ ਦੇ ਵਿੱਚ, ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਕਪੂਰਥਲਾ ਦੇ ਵਿੱਚ, ਗੁਰਦੁਆਰਾ ਸ਼੍ਰੀ ਤੇਗ ਬਹਾਦਰ ਸਾਹਿਬ ਤੇ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਦੇ ਵਿੱਚ, ਗੁਰਦੁਆਰਾ ਸ਼੍ਰੀ ਬੌਲੀ ਸਾਹਿਬ ਗੋਇੰਦਵਾਲ ਸਾਹਿਬ ਤਰਨਤਾਰਨ ਦੇ ਵਿੱਚ, ਗੁਰਦੁਆਰਾ ਭੱਠਾ ਸਾਹਿਬ ਪਾਤਸ਼ਾਹੀ ਦਸਵੀਂ ਕੋਟਲਾ ਨਿਹੰਗ ਰੋਪੜ ਦੇ ਵਿੱਚ, ਗੁਰਦੁਆਰਾ ਸ਼੍ਰੀ ਚਮਕੌਰ ਸਾਹਿਬ ਰੂਪਨਗਰ ਦੇ ਵਿੱਚ, ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਲੁਧਿਆਣਾ ਦੇ ਵਿੱਚ, ਗੁਰਦੁਆਰਾ ਸ਼੍ਰੀ ਬਾਠ ਸਾਹਿਬ ਪਠਾਨਕੋਟ ਦੇ ਵਿੱਚ, ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਰਾਮਦਾਸ ਅੰਮ੍ਰਿਤਸਰ ਦੇ ਵਿੱਚ, ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਗੁਰਦਾਸਪੁਰ ਦੇ ਵਿੱਚ ਤੇ ਕਈ ਹੋਰ ਗੁਰੂ ਘਰ ਆ ਜਿਨ੍ਹਾਂ ਨੂੰ ਇਸ ਵੇਲੇ ਸਹਾਇਤਾ ਕੇਂਦਰ ਬਣਾ ਦਿੱਤਾ ਗਿਆ ਵੀ ਇੱਥੇ ਰਹਿ ਸਕਦੇ ਤੁਸੀਂ।
ਹੂੰ ਹੂੰ ਇਹ ਚੰਗਾ ਕਦਮ ਹੈ ਜੀ ਉਹਨਾਂ ਦਾ। ਤੇ ਬਾਕੀ ਜਿੱਥੇ ਲੋਕ ਹੜ੍ਹ ਨਾਲ ਡੀਲ ਕਰ ਰਹੇ ਆ, ਹੜ੍ਹ ਪੀੜਤਾਂ ਦੀ ਕੋਈ ਕਿਸੇ ਨੂੰ ਕਿਸਮ ਦੀ ਇਮਦਾਦ ਕਰ ਰਹੇ, ਉੱਥੇ ਪਟਿਆਲੇ ਦੇ ਰਜਿੰਦਰਾ ਹਸਪੀਟਲ 'ਚ ਬੜਾ ਰੈਪਿਊਟੇਬਲ ਹਸਪੀਟਲ ਆ, ਕਹਿੰਦੇ ਇੱਕ ਬੱਚੇ ਨੂੰ, ਛੋਟੇ ਬੱਚੇ ਨੂੰ ਕੁੱਤਾ ਚੁੱਕ ਕੇ ਲੈ ਗਿਆ।
ਬਿਲਕੁਲ ਹਾਂ ਬਿਲਕੁਲ ਜੀ। ਕੱਲ੍ਹ ਨਾ ਜਦੋਂ ਆਪਾਂ ਖਬਰਾਂ ਦੀ ਸਾਂਝ ਪਾਈ ਆ, ਉਸ ਤੋਂ ਬਾਅਦ ਨਾ ਘੰਟੇ ਕੁ ਬਾਅਦ ਸਿੰਘ ਸਾਹਿਬ ਇਹ ਖਬਰ ਆ ਗਈ ਵੀ ਭਾਈ ਰਜਿੰਦਰਾ ਹਸਪਤਾਲ ਪਟਿਆਲਾ ਦੇ ਵਿੱਚ ਇੱਕ ਕੁੱਤਾ ਇੱਕ ਬੱਚੇ ਦੀ ਧੌਣ ਨੂੰ ਮੂੰਹ ਦੇ ਵਿੱਚ ਪਾ ਕੇ, ਸਿਰ ਨੂੰ ਮੂੰਹ ਦੇ ਵਿੱਚ ਪਾ ਕੇ ਭੱਜਿਆ ਫਿਰਦਾ। ਲੋ ਜੀ, ਉੱਥੇ ਭਗਦੜ ਮਚ ਗਈ, ਮੀਡੀਆ ਦੇ ਵਿੱਚ ਗੱਲ ਆ ਗਈ। ਪੰਜਾਬ ਦੇ ਜਿਹੜੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ, ਉਹਨਾਂ ਨੇ ਨਾਲ ਦੀ ਨਾਲ ਹਦਾਇਤਾਂ ਜਾਰੀ ਕਰਤੀਆਂ ਵੀ ਭਾਈ ਇਹਦਾ ਪੜਤਾਲ ਕੀਤੀ ਜਾਵੇ। ਡਰ ਇਸ ਗੱਲ ਦਾ ਪੈ ਗਿਆ ਵੀ ਕਿਤੇ ਰਜਿੰਦਰਾ ਹਸਪਤਾਲ ਦੇ ਜੱਚਾ ਬੱਚਾ ਕੇਂਦਰ ਦੇ ਵਿੱਚੋਂ ਤਾਂ ਨਹੀਂ ਬੱਚਾ ਚੱਕ ਲਿਆ ਕੁੱਤੇ ਨੇ। ਪਰ ਨਾਲ ਦੀ ਨਾਲ ਡਾਕਟਰਾਂ ਨੇ ਇਹ ਗੱਲ ਕਹੀ ਵੀ ਭਾਈ ਸਾਡੇ ਜਿੰਨੇ ਵੀ ਇੱਥੇ ਬੱਚੇ ਪੈਦਾ ਹੋਏ ਆ, ਉਹ ਸਾਰੇ ਦੇ ਸਾਰੇ ਸਲਾਮਤ ਆ। ਲੋ ਜੀ, ਇਹ ਗੱਲ ਬੜੀ ਚਿੰਤਾ ਵਾਲੀ ਆ ਵੀ ਭਾਈ ਇੱਕ ਤਾਂ ਲੋਕ ਬੱਚੇ ਕਿਵੇਂ ਇੱਥੇ ਸੁੱਟ ਦਿੰਦੇ ਆ, ਦੂਜਾ ਪੰਜਾਬ ਦੇ ਵਿੱਚ ਕੁੱਤਿਆਂ ਦਾ ਕਹਿਰ ਕਿਵੇਂ, ਦੋਵੇਂ ਗੱਲਾਂ ਦਾ ਪਤਾ ਲੱਗ ਗਿਆ। ਪਰ ਅੱਜ ਖਬਰ ਇਹ ਆ ਗਈ, ਪੁਲਿਸ ਨੇ ਉਸ ਬੰਦੇ ਨੂੰ ਫੜ ਲਿਆ ਜਿਹਨੇ ਇਹ ਕਰਤੂਤ ਕੀਤੀ ਆ। ਅਸਲ ਦੇ ਵਿੱਚ ਇਸੇ ਹਸਪਤਾਲ ਦੇ ਵਿੱਚ ਪਿਛਲੇ ਦਿਨੀ ਇੱਕ ਔਰਤ ਦੀ ਡਿਲੀਵਰੀ ਹੋਈ, ਉਹ ਬੱਚਾ ਮਾਂ ਦੇ ਪੇਟ ਦੇ ਵਿੱਚੋਂ ਬਾਹਰ ਆਉਂਦੇ ਸਾਰ ਹੀ ਮ੍ਰਿਤਕ ਸੀਗਾ ਜੀ, ਉਹਦੀ ਮੌਤ ਹੋਈ ਵੀ ਸੀ। ਉਹ ਫਿਰ ਡਾਕਟਰਾਂ ਨੇ ਮਾਪਿਆਂ ਨੂੰ ਸੌਂਪਿਆ। ਪਿਓ ਹੈਗਾ ਜੀ ਗਿਰਧਾਰੀ ਲਾਲ। ਉਹਨੇ ਕੀ ਕੀਤਾ, ਬੱਚੇ ਨੂੰ ਲਿਜਾ ਕੇ ਦਫਨਾਉਣ ਦੀ ਥਾਂ ਤੇ, ਆਪਦੇ ਬੱਚੇ ਨੂੰ ਸੰਸਕਾਰ ਕਰਨ ਦੀ ਥਾਂ ਤੇ ਲਿਫਾਫੇ ਦੇ ਵਿੱਚ ਪਾ ਕੇ ਤੇ ਕੂੜੇਦਾਨ 'ਚ ਸੁੱਟਤਾ, ਡਸਟਬਿਨ 'ਚ ਸੁੱਟਤਾ। ਉੱਥੋਂ ਕੁੱਤੇ ਨੇ ਕੱਢ ਲਿਆ ਤੇ ਅੱਜ ਇਸ ਬੰਦੇ ਦੇ ਉੱਤੇ ਪਰਚਾ ਦਰਜ ਹੋਇਆ ਜੀ।
ਸਜ਼ਾ ਹੋਣੀ ਚਾਹੀਦੀ ਉਹਨੂੰ। ਅੱਛਾ, ਪੰਜਾਬ ਦੀਆਂ ਸਿਆਸੀ ਪਾਰਟੀਆਂ ਵੱਖ-ਵੱਖ ਤਰੀਕੇ ਨਾਲ ਕੀ ਪਰਖ ਰਹੀਆਂ ਨੇ ਹੁਣ?
ਆਪਦਾ ਜ਼ੋਰ ਪਰਖ ਰਹੀਆਂ ਜੀ। ਸਾਡੀ ਇਸ ਵੇਲੇ ਹਰਮਨ ਪਿਆਰਤਾ ਕਿੰਨੀ ਕੁ ਹੈ, ਇਸ ਗੱਲ ਨੂੰ ਪਰਖ ਰਹੀਆਂ। ਉਹ ਇਹ ਦੇਖ ਰਹੀਆਂ ਵੀ ਭਾਈ ਸਾਡੇ ਪੱਲੇ ਝੋਲੀ ਦੇ ਵਿੱਚ ਕੌਣ ਕਿੰਨਾ ਕੁਛ ਪਾਉਂਦਾ। ਦੇਖੋ, ਮੈਂ ਜਿਵੇਂ ਪਹਿਲਾਂ ਬੇਨਤੀ ਕੀਤੀ ਆ ਵੀ ਆਮ ਲੋਕ ਆ ਜਿਹੜੇ, ਉਹ ਇਸ ਵੇਲੇ ਬਹੁਤ ਸਾਰੇ ਐਸੇ ਵੀ ਆ, ਮੈਨੂੰ ਵੀ ਕਈ ਭੈਣਾਂ ਵੀਰਾਂ ਦੇ ਫੋਨ ਆਏ, ਕਹਿੰਦੇ ਬਾਈ ਜੀ ਸਾਨੂੰ ਦੱਸਿਓ ਵੀ ਇੱਥੇ ਕਿਸੇ ਚੀਜ਼ ਦੀ ਲੋੜ ਹੋਈ। ਮੈਂ ਹਮੇਸ਼ਾ ਇਹ ਗੱਲ ਕਹਿਣਾ ਕਿ ਆਪਦੇ ਕਿਸੇ ਰਿਸ਼ਤੇਦਾਰ, ਸਕੇ ਸੰਬੰਧੀ, ਬਹੁਤ ਭਰੋਸੇ ਵਾਲੇ ਬੰਦੇ ਦੇ ਰਾਹੀਂ ਹੀ ਉੱਥੇ ਮਦਦ ਭੇਜੋ। ਬਾਅਦ ਦੇ ਵਿੱਚ ਮਨ ਦੇ ਵਿੱਚ ਧੁੜਕੂ ਸ਼ੱਕ ਕਈ ਤਰ੍ਹਾਂ ਦੇ ਪੈਦਾ ਹੁੰਦੇ ਆ ਜਿਹੜੇ ਕਿ ਹੋਣੇ ਨਹੀਂ ਚਾਹੀਦੇ, ਪਹਿਲਾਂ ਸੋਚੋ, ਬਾਅਦ ਦੇ ਵਿੱਚ ਨਹੀਂ। ਦੂਜੀ ਗੱਲ ਇਹ ਆ ਵੀ ਰਾਜਨੀਤਿਕ ਲੋਕ ਤਾਂ ਚਾਹੁੰਦੇ ਨੇ ਜੀ ਅਸੀਂ ਵੋਟਾਂ ਦੇ ਵਿੱਚ ਕਿਵੇਂ ਆ। ਇਹ ਅਕਾਲੀਆਂ ਦੇ ਮੌਕੇ ਵੀ ਹੜ੍ਹ ਆਉਂਦੇ ਸੀ, ਕਾਂਗਰਸ ਦੇ ਮੌਕੇ ਵੀ, ਹੁਣ ਵੀ ਆਏ ਆ। ਲੋਕ ਪਹਿਲਾਂ ਵੀ ਮਰਦੇ ਸੀ, ਲੋਕ ਅੱਜ ਵੀ ਮਰ ਰਹੇ ਆ, ਲੋਕ ਪਹਿਲਾਂ ਵੀ ਡੁੱਬਦੇ ਸੀ, ਲੋਕ ਅੱਜ ਵੀ ਡੁੱਬ ਰਹੇ ਆ। ਅੱਜ ਸਾਰੀਆਂ ਸਿਆਸੀ ਪਾਰਟੀਆਂ ਉੱਥੇ ਇਹ ਗੱਲ ਕਹਿ ਰਹੀਆਂ, ਇਹਨਾਂ ਨੇ ਪ੍ਰਬੰਧ ਨਹੀਂ ਕੀਤੇ ਤੇ ਅਸੀਂ ਤਾਂ ਆਏ ਆ। ਦੂਜੀ ਧਿਰ ਕਹਿੰਦੀ ਇਹਨਾਂ ਨੇ ਪ੍ਰਬੰਧ ਨਹੀਂ ਕੀਤੇ, ਅਸੀਂ ਕੀਤੇ ਸੀ, ਅਸੀਂ ਤਾਂ ਆਏ ਆ। ਵੀ ਇਹ ਆਪਦੇ ਆਪ ਦੀ ਪਰਖ ਕਰ ਰਹੀਆਂ ਵੀ ਵੋਟਾਂ ਦੇ ਵਿੱਚ ਅਸੀਂ ਜਿਉਂਦੀਆਂ ਕਿਵੇਂ ਹੋ ਸਕਦੀਆਂ।
ਬਾਕੀ ਵੈਸ਼ਨੋ ਦੇਵੀ 'ਚ ਜਿਹੜੀ ਲੈਂਡ ਸਲਾਈਡ ਹੋਈ ਹੈ, ਕਿੰਨਾ ਕੁ ਨੁਕਸਾਨ ਹੋ ਗਿਆ ਜੀ? ਸ਼ਰਧਾਲੂ ਜਾ ਰਹੇ ਸੀ।
ਉਹਦੇ ਜੀ 32 ਲੋਕਾਂ ਦੀ ਹੁਣ ਤੱਕ ਮੌਤ ਦੀ ਖਬਰ ਆਈ ਹੈ। ਥਿੰਦ ਸਾਹਿਬ, ਕੱਲ੍ਹ ਜਦੋਂ ਆਪਾਂ ਖਬਰ ਸਾਂਝੀ ਕੀਤੀ ਸੀ ਉਦੋਂ ਮੌਤਾਂ ਦੀ ਗਿਣਤੀ ਘੱਟ ਸੀ, ਅੱਜ ਮੌਤਾਂ ਦੀ ਗਿਣਤੀ ਬਹੁਤ ਹੋ ਗਈ ਆ। 32 ਲੋਕਾਂ ਦੀ ਹੁਣ ਤੱਕ ਮੌਤ ਦੀ ਖਬਰ ਆਈ ਹੈ। ਜੰਮੂ ਕਸ਼ਮੀਰ ਦੇ ਵੱਲ ਜਿਹੜਾ ਵੈਸ਼ਨੋ ਦੇਵੀ ਰੋਡ ਦੇ ਉੱਤੇ ਇਹ ਹਾਦਸਾ ਵਾਪਰਿਆ ਸੀਗਾ, ਲੈਂਡ ਸਲਾਈਡਿੰਗ ਕੱਲ੍ਹ ਹੋਈ ਸੀ। ਕੱਲ੍ਹ 4 ਮੌਤਾਂ ਸੀ, ਅੱਜ 32 ਮੌਤਾਂ ਦੀ ਜਾਣਕਾਰੀ ਆ ਗਈ ਆ। ਦੁੱਖ ਦੀ ਖਬਰ ਹੈ ਜੀ, ਇਹ ਵੀ ਬਹੁਤ ਦੁੱਖ ਦੀ ਖਬਰ ਹੈ। ਮੈਂ ਜਿਵੇਂ ਪਹਿਲਾਂ ਬੇਨਤੀ ਕੀਤੀ ਹੈ ਵੀ ਇਕੱਲੇ ਇਹ ਹਿਮਾਚਲ ਦੇ ਵਿੱਚ ਨਹੀਂ, ਇਕੱਲੇ ਉੱਤਰਾਖੰਡ ਦੇ ਵਿੱਚ ਨਹੀਂ, ਇਹ ਬਹੁਤ ਸਾਰੇ ਸੂਬਿਆਂ ਦੇ ਵਿੱਚ ਇਹੋ ਜਿਹਾ ਕਹਿਰ ਵਾਪਰ ਰਿਹਾ ਕੁਦਰਤੀ, ਜਿਹਦੇ ਵਿੱਚ ਜੰਮੂ ਕਸ਼ਮੀਰ ਵੀ ਮੁੱਖ ਹੈ।
ਅੱਛਾ, ਕਿਹੜੀ ਕਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਨੰਗੀਆਂ ਹੋ ਗਈਆਂ ਜਿਨ੍ਹਾਂ ਨੇ ਗੁਜਰਾਤ ਦੇ ਵਿੱਚੋਂ 4300 ਕਰੋੜ ਦਾ ਸਿਆਸੀ ਫੰਡ ਲਿਆ?
ਸਾਹਿਬ, ਇਹ ਜਿਹੜੀਆਂ ਨਾ ਮੈਂ ਕੱਲ੍ਹ ਪਾਰਟੀਆਂ ਦੀ ਸੂਚੀ ਪੜ੍ਹੀ, ਯਕੀਨ ਮੰਨਿਓ ਗੁਜਰਾਤ ਦੇ ਲੋਕਾਂ ਨੂੰ ਵੀ ਨਹੀਂ ਪਤਾ ਵੀ ਭਾਈ ਇਹ ਸਾਡੇ ਸੂਬੇ 'ਚ ਪਾਰਟੀਆਂ। ਹੁਣ ਜੇ ਪੰਜਾਬ ਦੇ ਵਿੱਚ ਕੋਈ ਪਾਰਟੀ ਐਸੀ ਹੋਵੇ ਜਿਹਨੇ ਕਦੇ ਕੋਈ ਚੋਣ ਨਾ ਲੜੀ ਹੋਵੇ ਤਾਂ ਸਾਨੂੰ ਪਤਾ ਹੀ ਨਾ ਹੋਵੇ ਵੀ ਇਹ ਰਜਿਸਟਰਡ ਵੀ ਆ। ਸਾਨੂੰ ਕਿਵੇਂ ਪਤਾ ਲੱਗਦਾ ਕਿਸੇ ਪਾਰਟੀ ਦੀ ਵਾਕਫੀਅਤ ਤੋਂ ਦਾ ਕਿਵੇਂ ਲੱਗਦਾ ਵੀ ਭਾਈ ਦਾ ਜ਼ਿਲ੍ਹਾ ਪ੍ਰਧਾਨ ਫਲਾਨਾ, ਇਸ ਪਾਰਟੀ ਨੇ ਫਲਾਣੀ ਚੋਣ ਲੜੀ ਭਾਵੇਂ ਜ਼ਮਾਨਤ ਜ਼ਬਤ ਹੋਈ ਹੋਵੇ, ਇਹ ਪਾਰਟੀ ਲੋਕਾਂ ਦੇ ਵਿੱਚ ਕਿਵੇਂ ਵਿਚਰਦੀ ਆ, ਇਹਦਾ ਜਥੇਬੰਦਕ ਢਾਂਚਾ ਕਿਹੜਾ, ਫੇਰ ਹੀ ਪਾਰਟੀ ਦੀ ਪਛਾਣ ਤੇ ਪਰਖ ਹੁੰਦੀ ਆ ਨਾ। ਇੱਥੇ ਗੁਜਰਾਤ ਦੇ ਵਿੱਚ 10 ਐਸੀਆਂ ਪਾਰਟੀਆਂ ਬੀਤੇ ਸਮੇਂ 'ਚ ਬਣੀਆਂ ਜਿਨ੍ਹਾਂ ਨੂੰ ਕੋਈ ਵੀ ਨਹੀਂ ਜਾਣਦਾ, ਜਿਨ੍ਹਾਂ ਨੇ ਵਿਧਾਨ ਸਭਾ ਦੀਆਂ ਚੋਣਾਂ ਵੀ ਨਾ ਮਾਤਰੀ ਲੜੀਆਂ, ਕਦੇ ਕੋਈ ਜਿੱਤੀ ਨਹੀਂ, ਜ਼ਮਾਨਤਾਂ ਹੀ ਜ਼ਬਤ ਹੁੰਦੀਆਂ। ਇਹਨਾਂ ਨੇ ਪੂਰੀ ਵਿਧਾਨ ਸਭਾ ਦੇ ਵਿੱਚ ਗੁਜਰਾਤ ਦੇ ਵਿੱਚ ਕਦੇ ਸਾਰੀਆਂ ਥਾਵਾਂ ਤੇ ਬੰਦੇ ਵੀ ਨਹੀਂ ਖੜੇ ਕੀਤੇ। 10 ਪਾਰਟੀਆਂ, 4300 ਕਰੋੜ ਰੁਪਏ ਦੀ ਫੰਡਿੰਗ ਹੋਈ ਇਹਨਾਂ ਨੂੰ, 4300 ਕਰੋੜ ਰੁਪਈਆ।
ਇਹਨਾਂ ਨੇ ਖਰਚਾ ਸ਼ੋਅ ਕੀਤਾ ਜੀ 39 ਲੱਖ ਰੁਪਇਆ, ਤੇ ਜਦੋਂ ਆਡਿਟ ਹੋਇਆ ਕਹਿੰਦੇ ਜੀ 4300 ਕਰੋੜ ਰੁਪਇਆ ਤੁਹਾਨੂੰ ਚੰਦਾ ਮਿਲਿਆ। ਤੇ ਹੁਣ ਲੋਕਾਂ ਦੇ ਮਨ 'ਚ ਵੀ ਸਵਾਲ ਆ, ਰਾਹੁਲ ਗਾਂਧੀ ਨੇ ਵੀ ਗੱਲ ਕਹੀ ਆ ਵੀ ਇਹ ਕਿਤੇ ਵਾਈਟ ਤਾਂ ਨਹੀਂ ਮਨੀ ਨੂੰ ਕਰਨ ਦੇ ਲਈ ਪਾਰਟੀਆਂ ਬਣਦੀਆਂ। ਚੋਣ ਕਮਿਸ਼ਨ ਨੇ ਕੁਝ ਪਾਰਟੀਆਂ ਦੀ ਮਾਨਤਾ ਰੱਦ ਵੀ ਕੀਤੀ ਆ, ਪਰ ਇਹ ਚੰਦਾ ਦੇਣ ਵਾਲੇ ਲੋਕ ਕੌਣ ਆ? ਇਹ ਪਾਰਟੀ ਕਿਉਂ ਬਣਾਈ ਗਈ ਸੀ? ਇਹ ਪਾਰਟੀ ਦਾ ਮਕਸਦ ਕੀ ਸੀਗਾ? ਇਹ ਵੀ ਚੰਦਾ ਜਿਹੜਾ 4300 ਕਰੋੜ ਰੁਪਈਆ ਕਿਵੇਂ ਮਿਲ ਗਿਆ, ਇਹਦੇ ਪਿੱਛੇ ਵਜ੍ਹਾ ਕੀ ਹੈ? ਜਦੋਂ ਜਾਂ ਤੱਕ ਕਹਿੰਦੇ ਵੀ ਨੈਸ਼ਨਲ ਲੈਵਲ ਤੇ ਬਹੁਤ ਵੱਡੀ ਪਾਰਟੀ ਆ, ਲੋਕ ਆਪਦੇ ਬਿਜ਼ਨਸਮੈਨ ਕੰਮਾਂ ਦੀ ਖਾਤਰ ਕਹਿ ਦਿੰਦੇ ਵੀ ਭਾਈ ਮੈਂ 100 ਕਰੋੜ ਦਿੱਤਾ, ਮੈਂ 20 ਕਰੋੜ ਦਿੱਤਾ, ਇਹ ਹੋ ਗਿਆ।
ਹੂੰ ਹੂੰ ਹੂੰ
ਇਹਨਾਂ ਨੂੰ ਤਾਂ ਪੁੱਛਦਾ ਕੋਈ ਨਹੀਂ, ਗੁਆਂਢੀ ਨਹੀਂ ਜਾਣਦਾ ਇਹਨਾਂ ਨੂੰ। ਇਸ ਕਰਕੇ ਵੀ 4300 ਕਰੋੜ ਰੁਪਈਆ ਕਿਵੇਂ ਖਾਤਿਆਂ 'ਚ ਆ ਗਿਆ? ਰਾਹੁਲ ਗਾਂਧੀ ਨੇ ਕਿਹਾ ਵੀ ਇਹਦਾ ਉੱਤਰ ਦਿਓ ਹੁਣ।
ਅੱਛਾ, ਬਾਕੀ ਇਹ ਦੱਸੋ ਵੀ ਦਾਨੀ ਸੱਜਣਾ ਨੇ ਹੜ੍ਹ ਪੀੜਤਾਂ ਲਈ ਕਿੰਨਾ ਕੁ ਦਾਨ ਦੇ ਦਿੱਤਾ ਜੀ, ਦੇਣਾ ਸ਼ੁਰੂ ਕਰ ਦਿੱਤਾ?
ਬਿਲਕੁਲ ਜੀ, ਦੇ ਰਹੇ ਲੋਕ, ਦਾਨ ਦੇ ਰਹੇ ਜੀ। ਦੇਖੋ ਅੱਜ ਮੈਂ ਬਹੁਤ ਸਾਰੀਆਂ ਟਰਾਲੀਆਂ ਦੇਖੀਆਂ, ਲੋਕ ਚਰੀ ਦੀਆਂ, ਹਰੇ ਚਾਰੇ ਦੀਆਂ, ਪੱਟਾਂ ਦੀਆਂ ਭਰ ਭਰ ਕੇ ਲਿਜਾ ਰਹੇ ਆ। ਲੋਕ ਰਾਸ਼ਨ ਦੇ ਪੈਕਟ ਬਣਾ ਕੇ 2-2, 3-3, 4-4, 5-5 ਹਜ਼ਾਰ ਦੇ ਪੈਕਟ ਬਣਾ ਕੇ ਲਿਜਾ ਰਹੇ ਆ। ਲੋਕ ਪਾਣੀ ਲੈ ਕੇ ਜਾ ਰਹੇ ਆ। ਹੁਣ ਤੁਸੀਂ ਦੇਖੋ ਉੱਥੇ ਬਿਜਲੀ ਬੰਦ ਹੋ ਗਈ, ਉੱਥੇ ਤਾਂ ਉਹਨਾਂ ਨੂੰ ਲੋਕਾਂ ਨੂੰ ਮੱਛਰਦਾਨੀਆਂ ਦੀ ਵੀ ਲੋੜ ਆ, ਛੱਤ ਤੇ ਡਾਉਣ ਲਈ ਮੰਜਿਆਂ ਦੀ ਵੀ ਲੋੜ ਆ, ਉੱਥੇ ਬਿਜਲੀ ਦੀ ਵੀ ਲੋੜ ਆ, ਉੱਥੇ ਪੱਖੀਆਂ ਦੀ ਵੀ ਲੋੜ ਆ, ਉੱਥੇ ਚਾਦਰਾਂ ਦੀ ਵੀ ਲੋੜ ਆ, ਉੱਥੇ ਸੁੱਕੇ ਰਾਸ਼ਨ ਦੀ ਵੀ ਲੋੜ, ਉੱਥੇ ਸਿਲੰਡਰ ਦੀ ਲੋੜ ਵੀ ਹੈਗੀ ਆ, ਬਾਲਣ ਦੀ ਲੋੜ ਵੀ ਹੈਗੀ ਆ। ਸੋ ਬਹੁਤ ਸਾਰੇ ਲੋਕ ਇਸ ਤਰੀਕੇ ਨਾਲ ਮਦਦ ਦੇ ਲਈ ਅੱਗੇ ਆਏ ਆ। ਬਾਕੀ ਜਿਵੇਂ ਜਿਵੇਂ ਹੋਰ ਲੋੜ ਪੈਦਾ ਹੁੰਦੀ ਆ, ਪਹਿਲੀ ਗੱਲ ਤਾਂ ਪੈਦਾ ਹੋਵੇ ਹੀ ਨਾ, ਤੇ ਲੋਕ ਕਹਿੰਦੇ ਵੀ ਅਸੀਂ ਨਾਲ ਆਂ।
ਅੱਛਾ, ਜਿਹੜੇ ਸੀਨੀਅਰ ਪੁਲਿਸ ਅਫਸਰ ਸੀ ਸਰ ਸੁਰਿੰਦਰਪਾਲ ਸਿੰਘ ਸ਼ਾਇਦ ਉਹਨਾਂ ਦਾ ਨਾਂ ਸੀ, ਉਹਨਾਂ ਨੂੰ ਬਹਾਲ ਕਰ ਦਿੱਤਾ ਗਿਆ ਤੇ ਹੁਣ ਉਹਨਾਂ ਨੂੰ ਕਿਵੇਂ ਪ੍ਰਮੋਟ ਕੀਤਾ?
ਜੀ। ਲਾਅ ਐਂਡ ਆਰਡਰ ਦੇ ਇਹਨਾਂ ਨੂੰ ਬਣਾਇਆ ਗਿਆ ਜੀ, ਇਹਨਾਂ ਨੂੰ ਲਾਅ ਐਂਡ ਆਰਡਰ ਜਿਹੜਾ ਡਿਪਾਰਟਮੈਂਟ ਜਿਹੜਾ ਸੌਂਪ ਦਿੱਤਾ ਗਿਆ। ਇਹ SPS Parmar ਸਾਹਿਬ ਨੇ ਜਿਹੜੇ, ਤੇ ਇਹਨਾਂ ਨੂੰ ਆਪਾਂ ਜਾਣਦੇ ਕਿ ਕੁਝ ਕੁ ਸਮਾਂ ਪਹਿਲਾਂ ਸਸਪੈਂਡ ਕੀਤਾ ਗਿਆ ਸੀਗਾ ਤੇ ਹੁਣ ਇਹਨਾਂ ਨੂੰ ਬਹਾਲ ਕਰ ਦਿੱਤਾ ਗਿਆ ਤੇ ਇਹਨਾਂ ਦੇ ਕੋਲੇ ਹੁਣ ਮਹੱਤਵਪੂਰਨ ਜ਼ਿੰਮੇਵਾਰੀ ਆ ਗਈ ਆ। ਬਾਕੀ ਦੇਖੋ ਜੀ, ਹੁਣ ਕਈ ਲੋਕ ਬਹਾਲ ਵੀ ਹੋ ਜਾਂਦੇ ਆ ਤੇ ਕਈ ਲੋਕ ਬਹਾਲ ਨਹੀਂ ਵੀ ਹੁੰਦੇ, ਉਹ ਕਾਨੂੰਨੀ ਲੜਾਈ ਲੜਦੇ ਆ, ਪਰ ਪਰਮਾਰ ਸਾਹਿਬ ਨੂੰ ਮੌਕਾ ਇੱਕ ਵਾਰੀ ਫਿਰ ਜ਼ਿੰਮੇਵਾਰੀ ਸਾਂਭਣ ਦਾ ਮਿਲ ਗਿਆ।
ਸਸਪੈਂਡ ਕਿਉਂ ਕੀਤਾ ਗਿਆ ਸੀ ਜੀ ਪਰਮਾਰ ਨੂੰ?
ਇਹ ਜੀ ਕਥਿਤ ਤੌਰ ਦੇ ਉੱਤੇ ਨਾ ਕੁਝ ਕੁ ਜਿਹੜੀ ਇਹ ਗਲਤ ਸੂਚਨਾਵਾਂ ਦੇਣ ਤੇ ਗਲਤ ਪਰਚੋ ਪਰਚੀ ਹੋਣ ਦੀਆਂ ਕੁਝ ਕੁ ਜਾਣਕਾਰੀਆਂ ਸੀਗੀਆਂ, ਜਿਹਦੇ ਕਰਕੇ ਕੁਝ ਹੋਇਆ ਸੀ।
ਹੁਣ ਉਹ ADGP ਹੋਣਗੇ?
ਹਾਂਜੀ, ਲਾਅ ਐਂਡ ਆਰਡਰ।
ਅੱਛਾ ਜੀ, ਤੇ ਬਾਕੀ ਨਸ਼ਿਆਂ ਦਾ ਭਰਮਾਰ ਆ ਜੀ, ਉਧਰ ਹੜ੍ਹ ਆਏ ਹੋਏ ਆ, ਕਹਿੰਦੇ ਨਸ਼ਿਆਂ ਨਾਲ ਦੂਸਰੇ ਪਾਸੇ ਨੌਜਵਾਨ ਮਰੀ ਜਾਂਦੇ ਆ।
ਹਾਂ ਬਿਲਕੁਲ ਜੀ, ਲੁਧਿਆਣੇ ਦੇ ਵਿੱਚੋਂ ਖਬਰ ਆਈ ਆ, ਦੁਖਦਾਈ ਖਬਰ ਆ। ਲੁਧਿਆਣੇ ਦੇ ਵਿੱਚ ਇੱਕ ਨੌਜਵਾਨ ਆ ਜਿਹੜਾ 25-26 ਸਾਲ ਦਾ, ਤੇ ਉਹਦੀ ਅੱਜ ਮੌਤ ਹੋ ਗਈ ਆ, ਓਵਰਡੋਜ਼ ਦੇ ਕਰਕੇ ਮੌਤ ਹੋਈ ਆ। ਤੇ ਪੁਲਿਸ ਦੇ ਵੱਲੋਂ ਕੁਝ ਕੁ ਮੁੰਡਿਆਂ ਤੇ ਪਰਚਾ ਵੀ ਦਰਜ ਕੀਤਾ ਗਿਆ। ਪਤਾ ਲੱਗ ਉਹਦੇ ਉਹਨੂੰ ਨਾਲ ਲੈ ਕੇ ਗਏ ਸੀ, ਉਹਨੂੰ ਬੌਂਦਲੀ ਹਾਲਤ ਦੇ ਵਿੱਚ ਘਰੇ ਛੱਡ ਗਏ ਤੇ ਬਾਅਦ ਦੇ ਵਿੱਚ ਉਹਨੂੰ ਲੈ ਕੇ ਗਏ ਹਸਪਤਾਲ ਦੇ ਵਿੱਚ ਮਾਪੇ, ਤੇ ਉੱਥੇ ਇਸ ਬੱਚੇ ਦੀ ਮੌਤ ਹੋ ਗਈ ਹੈ ਜੀ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਪੰਜਾਬ ਦੇ ਵਿੱਚ ਅੱਜ ਮੀਂਹ ਘੱਟ ਪਿਆ ਜੀ, ਪਰ ਆਉਂਦੇ 48 ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਬੇਹੱਦ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ ਜੀ।
ਹਾਲੇ ਹੋਰ ਮੀਂਹ ਪੈਣਾ ਜੀ?
ਬਿਲਕੁਲ ਜੀ ਬਿਲਕੁਲ, ਇਹ ਗੱਲ ਕਹੀ ਗਈ ਹੈ ਜੀ।
ਸੋ ਧੁੱਸੀ ਵਾਲੇ ਬੰਨ੍ਹ ਦਾ ਕੀ ਬਣਿਆ, ਉਹ ਉਹਨਾਂ ਨੇ ਰੋਕ ਲਿਆ?
ਟੁੱਟਿਆ ਹੋਇਆ ਜੀ। ਨਹੀਂ ਜੀ ਨਹੀਂ, ਉਹ ਟੁੱਟਿਆ ਹੋਇਆ ਜੀ। ਉਹ ਬੰਨ੍ਹ ਨੂੰ ਲਾਉਣ ਦੇ ਲਈ ਕੋਸ਼ਿਸ਼ਾਂ ਜਾਰੀ ਹੈ, ਪਰ ਜਦੋਂ ਪਾਣੀ ਇੱਕਦਮ ਆਉਂਦਾ ਜੀ ਤੇ ਫਿਰ ਜਦੋਂ ਬੰਨ੍ਹ ਟੁੱਟ ਜੇ ਤੇ ਬਾਅਦ ਦੇ ਵਿੱਚ ਲਾਉਣਾ ਬਹੁਤ ਔਖਾ। ਅੱਜ ਵੀ ਧੁੱਸੀ ਵਾਲਾ ਬੰਨ੍ਹ ਕਈ ਥਾਵਾਂ ਤੋਂ ਟੁੱਟਿਆ ਹੋਇਆ ਜੀ।
ਸੋ 8 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਤੁਸੀਂ ਕਹਿੰਦੇ ਹੋ ਕਿ ਹੜ੍ਹ ਜ਼ਿਆਦਾ ਮਾਰ ਕਰ ਗਿਆ।
ਹਾਂ ਬਿਲਕੁਲ ਜੀ, ਇਹਦੇ ਵਿੱਚ ਹੁਸ਼ਿਆਰਪੁਰ, ਗੁਰਦਾਸਪੁਰ, ਪਠਾਨਕੋਟ, ਕਪੂਰਥਲੇ ਦਾ ਸੁਲਤਾਨਪੁਰ ਲੋਧੀ, ਫਿਰੋਜ਼ਪੁਰ, ਫਾਜ਼ਿਲਕਾ, ਇਹ ਤਾਂ ਸਿੱਧੇ ਤੌਰ ਦੇ ਉੱਤੇ ਹੀ ਹੈ ਨਾ। ਬਾਕੀ ਜਿਹੜੀਆਂ ਥਾਵਾਂ ਦੇ ਉੱਤੇ ਮੀਂਹ ਕਾਫੀ ਪੈ ਗਿਆ ਤੇ ਮੀਂਹ ਪੈਣ ਦੇ ਕਰਕੇ ਕੱਚੀਆਂ ਛੱਤਾਂ ਡਿੱਗ ਪਈਆਂ, ਲੈਂਟਰ ਡਿੱਗ ਪਿਆ, ਕੰਧਾਂ ਡਿੱਗ ਪਈਆਂ, ਉਹ ਜਾਣਕਾਰੀ ਵੱਖਰੀ ਹੈ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ, ਬਹੁਤ ਧੰਨਵਾਦ।